gundagardi ਦਾ ਨਾਚ ਦੇਖਣ ਨੂੰ ਮਿਲਦਾ ਪਿਆ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਭਾਈ ਮਨ ਸਿੰਘ ਰੋਡ ਦੇ ਉੱਤੇ ਮੌਜੂਦ ਹੈ, ਜਿੱਥੇ ਵੀਡੀਓ ਵੀ ਸਾਡੇ ਸਾਹਮਣੇ ਆਈ ਸੀ, ਜਿੱਥੇ ਕੁਝ ਨੌਜਵਾਨ ਇੱਕ ਗੱਡੀ ਦੀ ਤੋੜ ਭੰਨ ਕਰਦੇ ਆ। ਤਾਂ ਇਹ ਉਹ ਗੱਡੀ ਆ, ਦੇਖ ਸਕਦੇ ਹੋ ਕਿ ਸ਼ੀਸ਼ੇ ਚਾਰੋਂ ਪਾਸੇ ਤੋੜ ਦਿੱਤੇ ਗਏ ਆ, ਅੰਦਰੋਂ ਸੀਟਾਂ ਤੱਕ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ, ਉਹ ਵੀ ਪਾੜ ਦਿੱਤੀਆਂ ਗਈਆਂ ਨੇ। ਤਾਂ ਇਹ ਹੋਇਆ ਕੀ ਸੀ, ਮਸਲਾ ਕੀ ਹੋਇਆ, ਇੱਕ ਵਾਰ ਅੰਦਰ ਦੀ ਤੁਹਾਨੂੰ ਤਸਵੀਰ ਦਿਖਾਣੇ, ਉਸ ਤੋਂ ਬਾਅਦ ਅਸੀਂ ਮਸਲਾ ਵੀ ਜਾਣਾਂਗੇ ਕਿ ਆਖਿਰਕਾਰ ਹੋਇਆ ਕੀ ਹੈ। ਦੇਖੋ ਕਿਸ ਤਰੀਕੇ ਨਾਲ ਇਹ ਕੱਚ ਖਿਲਰਿਆ ਪਿਆ। ਤਾਂ ਬੀਤੀ ਰਾਤ ਦੀ ਇਹ ਜਿਹੜੀ ਪੂਰੀ ਘਟਨਾ ਕਿਤੇ ਨਾ ਕਿਤੇ ਪੁਲਿਸ ਦੀ ਕਾਰਜ ਪ੍ਰਣਾਲੀ ਦੇ ਉੱਤੇ ਸਵਾਲ ਜ਼ਰੂਰ ਖੜੇ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਘਟਨਾ ਵਾਪਰਦੀ ਆ, ਕਿੰਨੇ ਦਿਲ ਵਧੇ ਹੋ ਚੁੱਕੇ ਨੇ। ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਜਿਹੜੇ ਕੋਈ ਵੀ ਹਥਿਆਰ ਹੱਥ 'ਚ ਫੜਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਬਦਮਾਸ਼ ਬਣ ਗਏ ਹਾਂ, ਤਾਂ ਉਹਨਾਂ ਉੱਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਨੱਥ ਪਾਉਣ ਦੀ ਲੋੜ ਹੈ। ਫਿਲਹਾਲ ਮਾਮਲਾ ਕੀ ਹੋਇਆ ਸੀ, ਲੜਕੀਆਂ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਸੀ, ਤਾਂ ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਦੇ ਹਾਂ। ਫਿਲਹਾਲ ਤੁਸੀਂ ਗੱਡੀ ਦੇ ਹਾਲਾਤ ਦੇਖ ਲਏ ਤੇ ਦੂਸਰੀ ਵਾਰ ਫਿਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਲੜਕੀਆਂ ਜਿਹੜੀਆਂ ਮੌਜੂਦ ਨੇ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਤੁਹਾਡੇ ਨਾਲ ਹੋਈ ਸੀ ਸਾਰੀ ਗੱਲ ਜੀ?
ਹਾਂਜੀ।
ਕੀ ਹੋਇਆ ਸੀ ਦੱਸੋ?
ਅਸੀਂ ਆਈਸਕ੍ਰੀਮ ਖਾਣ ਰੁਕੇ ਸੀਗੇ, ਸਾਡੇ ਨਾਲ ਉਹਨਾਂ ਨੇ ਮਤਲਬ ਕਿ ਬਹੁਤ ਗੰਦੇ ਤਰੀਕੇ ਨਾਲ ਵਿਵਹਾਰ ਕੀਤਾ।
ਜੀ। ਕਿੰਨਾ ਨੇ?
ਉਹਨਾਂ ਪਤਾ ਨਹੀਂ ਮੈਨੂੰ ਤੇ ਇਸ ਚੀਜ਼ ਦਾ ਸਾਨੂੰ ਨਹੀਂ ਪਤਾ, ਜਾਣਦੇ ਨਹੀਂ ਹੈਗੇ ਉਹ ਕੌਣ ਸੀਗੇ।
ਪਤਾ ਨਹੀਂ ਕੋਈ?
ਸਾਨੂੰ ਉਹਨਾਂ ਨੇ ਬਹੁਤ ਰਫ ਬੋਲਿਆ ਵਾ ਉੱਥੇ।
ਕਿਉਂ ਬੋਲੇ, ਕਾਰਨ ਕੋਈ ਪਤਾ ਲੱਗਾ ਕਿਉਂ?
ਕੁਛ ਵੀ ਨਹੀਂ, ਕੁਛ ਅਸੀਂ ਸਿਰਫ ਉੱਥੇ ਇਹੀ ਕਿ ਉੱਥੇ ਖਲੋਤੇ ਹੋਏ ਸੀ ਤੇ ਇੱਕ ਐਕਟਿਵਾ ਦੀ ਥੋੜ੍ਹੀ ਹੈਲਪ ਮੰਗੀ ਸੀਗੀ ਕਿ ਐਕਟਿਵਾ ਸਟਾਰਟ ਨਹੀਂ ਹੁੰਦੀ ਪਈ ਸਾਡੇ ਕੋਲੋਂ, ਤੇ ਉਹਨੇ ਸੀ ਉਹਨਾਂ ਨੂੰ ਥੋੜ੍ਹਾ ਬਹੁਤ ਇਹਨਾਂ ਨੂੰ ਜਾਣਦੇ ਸੀਗੇ, ਪਤਾ ਨਹੀਂ ਮੈਨੂੰ, ਬਟ ਉੱਥੇ ਦੇ ਸੁਲਤਾਨਪੁਰ ਰੋਡ ਦੇ ਸੀਗੇ ਤੇ ਇਹਨਾਂ ਨੇ ਉੱਥੇ ਹੈਲਪ ਮੰਗੀ।
ਅੱਛਾ, ਓਕੇ।
ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਗਲਤ ਵਿਵਹਾਰ ਕੀਤਾ, ਇਹਨਾਂ ਕੋਲ ਗੱਲ ਨਹੀਂ ਬਰਦਾਸ਼ਤ ਹੋਈ, ਉਹ ਮੁੜ ਕੇ ਇਹਨੇ ਹੱਥੋਂ ਪਾਈ ਹੋ ਗਏ।
ਕਿੰਨਾ ਕੋ ਗੱਲ ਨਹੀਂ ਬਰਦਾਸ਼ਤ ਹੋਈ? ਇਹ ਨਾਲ ਸੀ ਭਾਜੀ, ਤੁਸੀਂ ਨਾਲ ਸੀ?
ਇਹਨਾਂ ਦੇ ਕੋਲ, ਹਾਂਜੀ, ਇਹਨਾਂ ਦੇ ਕੋਲੋਂ ਗੱਲ ਨਹੀਂ ਬਰਦਾਸ਼ਤ ਹੋਈ।
ਆਓ ਥੋੜਾ ਇੱਧਰ ਆ ਜਾਓ ਜਰਾ। ਕੀ ਹੋਇਆ ਸੀ ਤੁਸੀਂ ਵੀ ਦੱਸੋ।
ਅਸੀਂ ਸਰ ਉੱਥੇ ਖੜੇ ਸਾਂ, ਆਈਸਕ੍ਰੀਮ ਖਾਣ ਲਈ ਲੜਕੀਆਂ ਖੜੀਆਂ ਸੀ, ਆਪਣਾ ਗਰੁੱਪ ਆਇਆ ਸੀਗਾ, ਇਹ ਉੱਥੇ ਖੜੇ ਸੀ।
ਹਾਂ ਜੀ
ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨਾਲ ਪਹਿਲੇ ਛੇੜਖਾਨੀ ਕੀਤੀ, ਮੈਂ ਦੇਖ ਲਿਆ ਸੀਗਾ ਤੇ ਉਹਨਾਂ ਵਿੱਚ ਇੱਕ ਬੰਦਾ ਮੈਨੂੰ ਜਾਣਦਾ ਸੀਗਾ, ਉਹਨੂੰ ਮੈਂ ਮਾੜਾ ਮੋਟਾ ਬੁਲਾਇਆ।
ਜੀ ਜੀ ਜੀ, ਓਕੇ।
ਉਹਨਾਂ ਨੇ ਬਾਅਦ ਚ ਦੂਸਰਿਆਂ ਨੇ ਥੋੜੀ ਬਦਤਮੀਜ਼ੀ ਕੀਤੀ ਉਹੋ ਜੀ। ਮੈਂ ਇਹਨਾਂ ਨੂੰ ਕਿਹਾ ਵੀ ਗੱਡੀ 'ਚ ਬੈਠੋ, ਚੱਲੀਏ ਆਪਾਂ। ਆਪਾਂ ਗੱਡੀ 'ਚ ਬੈਠ ਗਏ, ਬਟ ਨਹੀਂ, ਉਹਨਾਂ ਨੇ ਮੈਨੂੰ ਫੇਰ ਮਗਰੋਂ ਗਾਲ ਕੱਢੀ।
ਅੱਛਾ,
ਗਾਲ ਕੱਢੀ, ਬਾਅਦ 'ਚ ਉਹਨਾਂ ਨੇ ਮੇਰੇ ਗਲੋਂ ਫੜਿਆ, ਫੋਨ ਫੜ ਲਿਆ। ਮੈਂ ਕਿਹਾ ਫੋਨ ਦੇ ਦੇ, ਇੱਦਾਂ ਨਾ ਕਰੋ, ਬਟ ਨਹੀਂ ਉਹਨਾਂ ਨੇ ਮੇਰੀ ਸੁਣੀ। ਉੱਥੇ ਐਸ ਸਾਹਿਬ ਆਏ ਉੱਥੇ, ਉਹਨਾਂ ਨੇ ਸਾਨੂੰ ਹੈਲਪ ਕੀਤੀ। ਉਹ ਸਾਡੇ ਲਾਗੇ ਖਲੋਤੇ 15 ਮਿੰਟ, ਸਾਡੀ ਚਾਬੀ ਉਹਨਾਂ।
SHO?
ਹਾਂਜੀ, ਐਸ ਸਾਹਿਬ ਸੀਗੇ, ਰਾਤੀ ਇੱਥੇ ਵੀ ਆਏ ਸੀਗੇ ਉਹ, ਠੀਕ ਹੈ।
ਓਕੇ।
ਉਹਨਾਂ ਨੇ ਸਾਡੀ ਹੈਲਪ ਕੀਤੀ ਵੀ 10 ਮਿੰਟ ਖਲੋਤੇ ਸਾਡੇ ਕੋਲ ਵੀ ਇਹਨਾਂ ਨੇ ਬੰਦੇ ਇਕੱਠੇ ਕਰ ਲਏ, ਤੁਸੀਂ ਜਾਓ, ਤੁਹਾਡੇ ਨਾਲ ਲੜਕੀਆਂ ਵਾ।
ਹਾਂ, ਯਾਨੀ ਕਿ ਸ਼ਰੇਆਮ ਲੜਾਈ ਚੱਲਦੀ ਪਈ ਸੀ, ਪੁਲਿਸ ਲੱਗੇ ਸੀ,
ਸ਼ਰੇਆਮ, ਹਾਂ ਸ਼ਰੇਆਮ। ਪੁਲਿਸ ਲਾਗੇ ਸੀ, ਪੁਲਿਸ ਨੇ ਦਬਕੇ ਮਾਰ ਮਾਰ ਉਹਨਾਂ ਨੂੰ ਭਜਾਉਂਦੇ ਸੀ, ਉਹ ਆਪਣੇ ਬੰਦੇ ਇਕੱਠੇ ਕਰੀ ਜਾਂਦੇ ਸੀਗੇ, ਨਹੀਂ ਜਾਂਦੇ ਪਏ ਸੀਗੇ।
ਫਿਰ ਵੀ ਨਹੀਂ ਸੀ ਹਟਦੇ।
ਫਿਰ ਉਹਨਾਂ ਨੇ ਗੱਡੀ ਦੀ ਚਾਬੀ ਉਤਾਰ ਲਈ। ਉਸ ਤੋਂ
ਅੱਛਾ, ਪਤਾ ਲੱਗਾ ਹੈਗੇ ਕੌਣ ਸੀ?
ਨਹੀਂ ਪਤਾ ਲੱਗ ਗਿਆ, ਇੱਕ ਬੰਦਾ ਆਪਣਾ
ਪੁਲਿਸ ਜਾਂਚ ਕਰਦੀ ਪਈ ਹੈ, ਪੁਲਿਸ ਨੂੰ ਦੱਸ ਦਿੱਤਾ ਗਿਆ ਕਿ ਕਿਹੜਾ ਬੰਦਾ ਜੀ?
ਹਾਂਜੀ, ਉਹਨਾਂ ਦੇ ਨਾਮ
ਉਸ ਤੋਂ ਬਾਅਦ ਫਿਰ ਕੀ ਹੋਇਆ ਜਦੋਂ ਉਸ ਜਗ੍ਹਾ ਤੋਂ ਤੁਸੀਂ ਆ ਗਏ ਸੀ ਜਦੋਂ?
ਹਾਂਜੀ, ਉਸ ਤੋਂ ਬਾਅਦ ਅਸੀਂ ਆ ਗਏ, ਸਾਨੂੰ ਨਹੀਂ ਪਤਾ ਸਾਡਾ ਪਿੱਛਾ ਕਰ ਰਹੇ ਆ।
ਪਿੱਛਾ ਕਰਦੇ ਕਰਦੇ ਇੱਥੇ ਤੱਕ ਆ ਗਏ।
ਪੁਲਿਸ ਵਾਲੀ ਗੱਡੀ ਉੱਪਰ ਚਲ ਗਈ, ਪੁਲਿਸ ਅਸੀਂ ਪੁਲ ਦੇ ਥੱਲੇ ਉਤਾਰ ਲਈ, ਇੱਥੇ ਗੱਡੀ ਰੋਕੀ ਅਸੀਂ। ਇਹਨਾਂ ਮੁੰਡਿਆਂ ਨੇ ਵੇਖਿਆ ਕਿ ਮਗਰ ਦੋ ਬਾਈਕ ਆਈ ਆ, ਕਹਿੰਦੇ ਮਗਰ ਮੁੰਡੇ ਫੇਰ ਆ ਗਏ ਆ। ਤੇ ਅਸੀਂ ਕਿਹਾ ਕਿ ਚਲੋ ਕੋਈ ਗੱਲ ਨਹੀਂ, ਆਪਾਂ ਦਵਾ ਦਵ ਉਤਰੀਏ, ਆਪਾਂ ਘਰ ਚੱਲੀਏ। ਅਸੀਂ ਉਤਰਨ ਦਾ ਮੌਕਾ ਹੀ ਨਹੀਂ ਮਿਲਿਆ ਸਰ, ਉਹ ਮਗਰੋਂ ਜ਼ਿਆਦਾ ਨਹੀਂ 35 40 ਬੰਦੇ ਆਏ ਆ। ਸਾਡੇ CD 7 ਦੇ ਵਿੱਚ ਰਿਕਾਰਡ ਹੋਇਆ ਪਿਆ ਵਾ, 40 ਘੱਟੋ ਘੱਟ 35 40 ਬੰਦੇ ਜਿਨ੍ਹਾਂ ਨੇ ਕਿ ਸਾਡੇ ਤੇ ਇੰਨਾ ਕੁ ਹਮਲਾ ਕੀਤਾ ਸੀ, ਰੌਲਾ ਪਾਇਆ ਵੀ ਸਾਡਾ ਬਚਾਅ ਕਰੋ ਵੀ ਸਾਡੇ।
ਅਸੀਂ ਕੁੜੀਆਂ ਗੱਡੀ ਦੇ ਵਿੱਚ ਸੀਗੀਆਂ, ਸਾਡੇ ਇੱਟਾਂ ਮਾਰੀਆਂ ਉਹਨਾਂ ਨੇ।
ਫਿਰ ਫਿਰ ਸਾਡੇ ਮਹੱਲੇ ਵਾਲਿਆਂ ਨੇ ਮਤਲਬ ਕਿ ਸਾਡਾ ਬਚਾਅ ਕੀਤਾ। ਉਹ ਉੱਠੇ, ਉਹਨਾਂ ਨੇ ਫਿਰ ਰੌਲਾ ਪਾਇਆ ਤੇ ਫਿਰ ਥੋੜਾ ਬਹੁਤਾ ਭੱਜੇ, ਨਹੀਂ ਤੇ ਉਹਨਾਂ ਸਰ ਉਹਨਾਂ ਸਾਨੂੰ ਛੱਡੇ ਹੀ ਨਹੀਂ ਸੀ। ਗੱਡੀ ਦੇ ਵਿੱਚ ਲੜਕੀਆਂ ਸੀ, ਇੱਟਾਂ ਮਾਰੀ ਗਏ, ਬੈਸਬਾਲ ਮਾਰੀ ਗਏ, ਵਿੱਚ ਹੀ ਬੈਠੀਆਂ ਸੀ।
ਮਤਲਬ ਕਿ ਲੜਕੀਆਂ ਵਿੱਚ ਹੀ ਬੈਠੀਆਂ ਸੀ।
ਇਹ ਦੀਦੀ ਨਾਲ ਨੇ ਆਣ ਕੇ ਫਿਰ ਉਹ ਕਿਤੇ ਇੱਕ ਬਜ਼ੁਰਗ ਆਏ, ਉਹਨਾਂ ਨੇ ਲੜਕੀਆਂ ਇੱਥੋਂ ਉਹਨਾਂ ਨੇ ਫਿਰ ਕੱਢੇ ਬਾਹਰ ਆਣ।
ਹੈਲਪ ਕੀਤੀ ਦੀਦੀ ਉਹਨਾਂ ਨੇ ਸਾਡੀ, ਬਹੁਤ ਹੈਲਪ ਕੀਤੀ ਆ।
ਇਹਨਾਂ ਨੇ ਇੱਟਾਂ, ਬੈਸਬਾਲ ਗੱਡੀ ਦੇ ਵਿੱਚ ਹੀ ਲੜਕੀਆਂ ਮਾਰਦੇ ਰਹੇ।
ਇੰਨੀ ਕਾਹਦੀ ਦੁਸ਼ਮਣੀ ਪੈ ਗਈ ਭਾਜੀ ਕਿ ਵਿੱਚ ਕੁੜੀਆਂ ਨੂੰ
ਕੁਛ ਵੀ ਨਹੀਂ ਹੋਇਆ
ਬਸ ਉਹਨਾਂ ਨੇ ਇੰਨੀ ਕੁ ਜ਼ਿਆਦਾ ਡਰਿੰਕ ਕੀਤੀ ਹੋਈ ਨਾ, ਕੋਈ ਹਿਸਾਬ ਹੀ ਨਹੀਂ।
ਮਾਰਨ ਤੱਕ ਪਹੁੰਚ ਗਏ, ਤੁਹਾਡੇ ਸਟਾਫ ਨੂੰ ਮਾਰਨ ਤੱਕ ਪਹੁੰਚ ਅੱਛਾ,
ਬੰਦੇ ਹੀ ਵਿੱਚ ਦੋ ਕਿ ਇਦਾਂ ਟਾਈਟ, ਇੰਨੇ ਕੁ ਜ਼ਿਆਦਾ ਡਰਿੰਕ ਕੀਤੀ ਉਹਨਾਂ ਨੇ। ਮੈਂ ਕਿਹਾ ਵੀ ਤੁਸੀਂ ਚੰਗੇ ਭਲੇ ਜੇ, ਸਿਆਣੇ ਬਿਆਣੇ ਤੁਸੀਂ ਹੈਗੇ ਜੇ, ਪਰ ਉਹਨਾਂ ਨੇ ਸਾਡੀ ਕੋਈ ਨਹੀਂ ਸੁਣੀ। ਉਹਨਾਂ ਨੇ ਕੁੜੀਆਂ ਤੇ ਹਮਲਾ ਕਰਤਾ ਇੱਥੇ ਆਣ ਕੇ। ਅਸੀਂ ਉਧਰ ਨੂੰ ਪਰੇ ਨੂੰ ਆਪਣੇ ਆਪ ਬਚਾਅ ਕਰਨ ਵਾਸਤੇ ਗਲੀ ਨੂੰ ਭੱਜ ਕੇ, ਕੁੜੀਆਂ ਕੋਲ ਮੌਕਾ ਨਹੀਂ ਮਿਲਿਆ ਬਾਹਰ ਨਿਕਲਣ ਨੂੰ।
ਕਿੰਨੇ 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 ਜਾਣੇ ਸੀ ਗੱਡੀ ਦੇ ਵਿੱਚ ਉਸ?
ਅਸੀਂ ਚਾਰ ਪੰਜ ਜਣੇ ਸੀਗੇ ਆ, ਤਿੰਨ ਦੋ ਤਿੰਨ ਲੜਕੀਆਂ, ਦੋ ਹੀ ਲੜਕੇ ਸੀ ਮੇਰੇ ਨਾਲ, ਬਸ ਅਸੀਂ ਛੇ ਜਣੇ ਸੀਗੇ।
ਤਿੰਨ ਲੜਕੀਆਂ ਸੀ, ਦੋ ਲੜਕੇ ਸੀ। ਤਾਂ ਬਿਲਕੁਲ ਇੱਧਰ ਹੋਇਓ, ਆਹ ਜਿਹੜੀ ਬਾਕੀ ਲੜਕੀਆਂ ਵੀ ਜਿਹੜੀਆਂ ਮੌਜੂਦ ਆ, ਤੁਸੀਂ ਵੀ ਵਿੱਚ ਹੀ ਸੀ ਉਦੋਂ?
ਹਾਂਜੀ।
ਤਾਂ ਤੁਸੀਂ ਰਿਕੁਐਸਟ ਕੀਤੀ ਹੋਏਗੀ ਵੀ ਛੱਡ ਦਿਓ ਜਾਂ ਇਸ ਤਰ੍ਹਾਂ?
ਹੱਥ ਜੋੜੇ, ਬਹੁਤ ਹੱਥ ਜੋੜੇ ਉਹਨਾਂ ਅੱਗੇ, ਰੋਏ ਪਿੱਟੇ ਕਿ ਪਲੀਜ਼ ਛੱਡ ਦਿਓ, ਪਲੀਜ਼ ਨਾ ਕਰੋ, ਨਾ ਕਰੋ, ਸਾਡੀ ਤਾਂ ਕੋਈ ਗਲਤੀ ਵੀ ਨਹੀਂ ਆ।
ਜੀ।
ਪਲੱਸ ਤੁਸੀਂ ਸਾਨੂੰ ਇਦਾਂ ਮਤਲਬ ਰਫ ਬੋਲਿਆ, ਰੋਂਗਲੀ ਬੋਲਿਆ ਵਾ, ਤਾਂ ਅਸੀਂ ਆ ਗਏ ਹੋਏ ਆ ਇੰਨੇ 'ਚ ਹੀ।
ਅੱਛਾ, ਜਦੋਂ ਮਾਰਕੁੱਟ ਕਰਦੇ ਪਏ ਸੀ, ਕੋਈ ਉਹਨਾਂ ਨੇ ਗੱਲ ਕਹੀ ਹੋਵੇ ਕਿ ਤੁਹਾਡੇ ਨਾਲ ਸਾਡੀ ਇਹ ਦੁਸ਼ਮਣੀ ਆ, ਅਸੀਂ ਇਸ ਕਰਕੇ ਕਰਦੇ ਪਏ ਆ, ਕੋਈ ਉਹਨਾਂ ਨੇ ਲਫ਼ਜ਼ ਵਰਤਿਆ ਹੋਵੇ ਕੋਈ?
ਨਹੀਂ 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 ਨਹੀਂ, ਇੱਦਾਂ ਦਾ ਉਹਨਾਂ ਨੇ ਕੁਝ ਨਹੀਂ ਬੋਲਿਆ।
ਪਰ ਅਚਾਨਕ ਇੱਕ ਇਸ ਤਰ੍ਹਾਂ ਦੀ ਏਡੀ ਵੱਡੀ ਕਾਰਵਾਈ ਕਰ ਦੇਣੀ, ਐਡੇ ਵੱਡੀ ਘਟਨਾ ਨੂੰ ਅੰਜਾਮ ਦੇ ਦੇਣਾ ਅਚਾਨਕ, ਕੋਈ ਇਸ ਤਰ੍ਹਾਂ ਮੰਨਣ ਚ ਨਹੀਂ ਆਉਂਦਾ। ਕੋਈ ਨਾ ਕੋਈ ਤੇ ਗੱਲਬਾਤ ਹੋ ਸਕਦੀ ਹੈ ਜਾਂ ਤੁਹਾਡੇ ਕਿਸੇ ਜਿਹੜਾ ਸਟਾਫ ਬਾਕੀ ਉਹਦੇ ਨਾਲ ਕਿਸੇ ਦੀ ਹੋਵੇ।
ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਨਹੀਂ ਸਰ, ਸਟਾਫ ਨਾਲ ਤਾਂ ਤੁਹਾਨੂੰ ਪਤਾ ਅਸੀਂ ਵਰਕ ਕਰਦੇ, ਸਾਨੂੰ ਤੇ ਇਸ ਚੀਜ਼ ਦਾ ਕੋਈ ਨੌਲੇਜ ਨਹੀਂ ਹੈ, ਬਟ ਅਸੀਂ ਤੇ ਓਨੇ 'ਚ ਹੀ ਪਤਾ ਹੀ ਨਹੀਂ ਲੱਗਾ ਹੋ ਕੀ ਗਿਆ ਵਾ ਇੰਨੀ।
ਤਾਂ ਬਿਲਕੁਲ, ਜੇਕਰ ਸਪੋਜ਼ ਕਰੋ ਕਿ ਵੀਡੀਓ ਨਾ ਬਣਦੀ, ਵੀਡੀਓ ਜਿਨ੍ਹਾਂ ਨੇ ਬਣਾਈ ਆ, ਅਸੀਂ ਉਹਨਾਂ ਦੀ ਬਹਾਦਰੀ ਦੀ ਮਿਸਾਲ ਦਿੰਦੇ ਆ ਕਿ ਇਹਨਾਂ ਵੱਲੋਂ ਵੀਡੀਓ ਬਣਾਈ ਗਈ ਸੀ, ਪੂਰਾ ਇਲਾਕਾ ਉਸ ਵੇਲੇ ਮੌਜੂਦ ਸੀ ਜਦੋਂ ਮਾਰਕੁੱਟ ਕੀਤੀ ਜਾ ਰਹੀ ਸੀ, ਇਹਨਾਂ ਵੱਲੋਂ ਵੀਡੀਓ ਬਣਾਈ ਗਈ ਸੀ। ਮਹਿਕ ਜੀ, ਬੜੀ ਦਲੇਰੀ ਦਾ ਕੰਮ ਹੈ ਕਿ ਸਾਹਮਣੇ ਦਾਤਰ ਚੱਲਦੇ ਪਏ ਨੇ, ਬੇਸਬਾਲ ਡੰਡੇ ਚੱਲਦੇ ਪਏ ਨੇ, ਸਾਰਾ ਸਟਾਫ ਅੰਦਰ ਸੀ, ਇਹਨਾਂ ਵਿੱਚੋਂ ਕੋਈ ਨਹੀਂ ਲੜਿਆ, ਪੂਰੇ ਇਲਾਕੇ 'ਚ ਕਿਸੇ ਨੇ ਵੀਡੀਓ ਨਹੀਂ ਬਣਾਈ, ਤੁਸੀਂ ਬੇਖੌਫ ਹੋ ਕੇ ਵੀਡੀਓ ਬਣਾ ਰਹੇ ਸੀ।
ਮੈਂ
ਤੁਹਾਨੂੰ ਪਤਾ ਸੀ ਉਹ ਕੌਣ ਨੇ?
ਨਹੀਂ, ਮੈਨੂੰ ਨਹੀਂ ਪਤਾ ਕੌਣ ਆ।
ਉਹ ਤੁਹਾਡੇ ਤੇ ਹਮਲਾ ਕਰ ਦਿੰਦੇ
ਫਿਰ ਕੀ ਹੋਇਆ? ਮੈਂ ਇੱਕ ਦੇਖੋ, ਬੀਇੰਗ ਅ ਫੀਮੇਲ ਮੇਰਾ ਫਰਜ਼ ਬਣਦਾ ਸੀਗਾ, ਠੀਕ ਹੈ, ਮੈਂ ਸੋਸ਼ਲ ਵਰਕਰ ਹਾਂ, ਮੇਰਾ ਫਰਜ਼ ਬਣਦਾ ਸੀ ਕਿ ਇੱਕ ਔਰਤਾਂ ਦੇ ਨਾਲ ਇੰਨਾ ਘਟੀਆਪਨ ਹੁੰਦਾ ਪਿਆ, ਮੈਂ ਉਹਨੂੰ ਰੋਕਾਂ।
ਜੀ। ਜੀ।
ਨਹੀਂ ਰੋਕ ਸਕਦੀ, ਪਰ ਮੇਰੇ ਕੋਲ ਇਹ ਇੱਕ ਸਾਧਨ ਹੈਗਾ ਸੀ ਫੋਨ ਤੇ ਮੈਂ ਵੀਡੀਓਜ਼ ਬਣਾ ਕੇ ਕੈਪਚਰ ਕਰਕੇ ਜਿਹੜਾ ਉਹਨੂੰ ਮੈਂ ਵਾਇਰਲ ਕਰਾਂ। ਕਿਉਂ? ਦੇਖੋ, ਇੱਕ ਰਿਹਾਇਸ਼ੀ ਇਲਾਕੇ 'ਚ ਆ ਫਸਟ ਟਾਈਮ ਹੋਇਆ ਵਾ ਕਿ ਇੰਨਾ ਘਟੀਆ ਜਿਹੜਾ ਸਲੂਕ ਕੀਤਾ ਗਿਆ ਕੁੜੀਆਂ ਦੇ ਨਾਲ, ਇੱਕ ਦੂਜੇ ਏਰੀਏ ਤੋਂ ਹਨਾ 30-35 ਬੰਦੇ ਆ ਕੇ ਕੁੜੀਆਂ ਗੱਡੀ 'ਚ ਬੈਠੀਆਂ ਨੇ, ਰੋੜੇ ਮਾਰਨ ਦੇ, ਇੱਟੇ ਮਾਰਨ ਦੇ।
ਅੱਛਾ, ਜਦੋਂ ਕੁੜੀਆਂ ਗੱਡੀ 'ਚ ਬੈਠੀਆਂ ਸੀ, ਤੁਸੀਂ ਪਹਿਲਾਂ ਬਾਹਰ ਸੀ ਜਾਂ ਫਿਰ ਰੋਲਾ ਪਿਆ ਤੇ ਫੇਰ ਬਾਹਰ ਨਿਕਲੇ ਜਾਂ ਪਹਿਲਾਂ ਤੋਂ?
ਮੇਰੇ ਨਾ ਮੇਰੀ ਡੌਗ,
ਬਿਲਕੁਲ ਬਿਲਕੁਲ ਬਿਲਕੁਲ।
ਮੇਰੀ ਜਿਹੜੀ ਡੌਗ ਆ ਨਾ, ਉਹ ਐਕਚੁਅਲੀ ਉਹ ਵੀ ਫੀਮੇਲ ਆ। ਵੇਖੋ, ਇੱਕ ਸੈਂਸ ਹੁੰਦੀ ਆ ਨਾ, ਉਹ ਵੀ ਫੀਮੇਲ ਆ। ਬੀਇੰਗ ਅ ਫੀਮੇਲ ਉਹਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋਇਆ ਹੋਣਾ ਨਾ ਕਿ ਕਿਉਂ ਬਾਹਰ ਇੰਨਾ ਰੌਲਾ ਪੈਂਦਾ ਪਿਆ ਵਾ।
ਉਹਨੇ ਬੋਲਣਾ ਭੌਂਕਣਾ ਸ਼ੁਰੂ ਕੀਤਾ
ਉਹ ਬਹੁਤ ਜ਼ਿਆਦਾ ਨਾ ਬਾਰਕ ਕਰਦੀ ਪਈ ਸੀ ਤੇ ਫਿਰ ਮੈਂ ਸਡਨਲੀ ਬਾਹਰ ਆ ਕੇ ਦੇਖਿਆ ਵੀ ਇੱਦਾਂ ਹੁੰਦਾ ਪਿਆ ਵਾ, ਤੇ ਉਦੋਂ ਹੀ ਫਿਰ ਮੈਂ ਵੀਡੀਓ ਬਣਾਉਣੀ ਸਟਾਰਟ ਕੀਤੀ ਕਿ ਇਹ ਕੀ ਹੁੰਦਾ ਪਿਆ ਵਾ, because ਮੈਂ ਇੱਥੇ ਬੜਾ ਲਾਊਡਲੀ ਬੋਲੀ ਆ ਏਰੀਏ ਵਿੱਚ ਵੀ ਕੋਈ ਤੇ ਹਨਾ, ਈਵਨ then ਉਹਨਾਂ ਨੂੰ ਪਿਆਸ ਲੱਗੀ, ਪਾਣੀ ਨਹੀਂ ਕੋਈ ਨਹੀਂ ਪੁੱਛਣ ਦਿਆ। ਫਿਰ ਸਾਹਮਣੇ ਘਰ ਵਾਲੇ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਬੋਲੀ ਜਦੋਂ ਮੈਂ ਨਾ, ਫਿਰ ਉਹਨਾਂ ਨੇ ਪਾਣੀ ਲੈ ਕੇ ਆਂਦਾ।
ਜੀ।
ਮੈਂ ਕਹਿੰਦੀ ਆ ਕਿ ਇਹ ਮੁੰਡਿਆਂ ਦੇ ਵਿੱਚ ਇੰਨੀ ਪੈਦਾ ਹੋ ਗਈ ਆ ਕਿ ਇਹਨਾਂ ਨੂੰ ਭੈਣਾਂ ਨਹੀਂ ਨਜ਼ਰ ਆਉਂਦੀਆਂ, ਧੀਆਂ ਨਜ਼ਰ ਨਹੀਂ ਆਉਂਦੀਆਂ ਹੈਗੀਆਂ। ਇਹਨਾਂ ਨੇ ਸ਼ਰਮ ਲਾਹ ਲਈ ਹੋਈ ਆ ਕਿ ਕੁੜੀ ਅੱਜ ਪੰਜਾਬ ਦੇ ਵਿੱਚ ਸੇਫ ਨਹੀਂ ਹੈਗੀ ਆ। ਇੰਨਾ ਬੁਰਾ ਹਾਲ ਹੋ ਗਿਆ ਪੰਜਾਬ ਦੇ ਮੁੰਡਿਆਂ ਦਾ ਵੀ ਕੁੜੀ ਅੱਜ, ਕਹਿਣ ਨੂੰ ਆਪਾਂ ਕਹਿੰਦੇ ਆ ਵੀ ਕੁੜੀਆਂ ਮੁੰਡੇ ਬਰਾਬਰ ਆ, ਠੀਕ ਹੈ ਨਾ, ਇਹੀ ਫਿਲਾਸਫੀ ਚੱਲਦੀ ਹੈ।
ਕੁੜੀ ਕੰਮ ਨਹੀਂ, ਇੱਥੇ ਕੰਮ ਨਹੀਂ ਕਰਨ ਦਿੱਤਾ ਜਾਂਦਾ।
ਦੇਖੋ ਜੀ, ਕਿਹੜੀ ਬਰਾਬਰੀ ਹੈ ਮੈਨੂੰ ਦੱਸ ਦਿਓ।
ਹੂੰ
ਐਦਾਂ ਦੇ ਛਲਾਰੂ ਮੁੰਡੇ ਜਿਹੜੇ ਆ, ਇਹ ਜਿਹੜੇ ਆਪਣੀਆਂ ਭੈਣਾਂ ਧੀਆਂ ਨੂੰ ਕੁਛ ਸਮਝਦੇ ਨਹੀਂ ਹੈਗੇ ਆ, ਉਹ ਬਰਾਬਰੀ ਕਰਨਗੇ?
ਹੂੰ ਹੂੰ
ਉਹ ਆਪਣੇ ਮਰਦ ਹੋਣ ਦਾ ਫਾਇਦਾ ਚੁੱਕਦੇ ਨੇ, ਆਪਣਾ ਉਹ ਜਿਹੜਾ ਗੰਦਾਪਣ ਦਿਖਾਉਂਦੇ ਨੇ, ਜ਼ਾਹਿਰ ਕਰਦੇ ਨੇ।
ਹੂੰ
ਕੀ ਮਤਲਬ ਬਣਦਾ ਸੀ?
ਹੂੰ ਹੂੰ
ਕੁੜੀਆਂ ਸੀਗੀਆਂ ਨਾ, ਤੁਸੀਂ ਛੇੜਖਾਨੀ ਜੇ ਕੀਤੀ ਆ, ਕੋਈ ਗੱਲ ਹੈ ਬਾਤ, ਕੀ ਵਿਖਾਉਂਦੇ ਸੀ ਕਿ ਅਸੀਂ ਕਿੰਨੇ ਬਦਮਾਸ਼ ਆ, ਕਿੰਨੇ ਗੁੰਡੇ ਹੈਗੇ ਆ? ਤੁਹਾਨੂੰ ਕਿਸੇ ਦਾ ਡਰ ਖੌਫ ਨਹੀਂ ਹੈਗਾ? ਦੂਜੀ ਗੱਲ ਵੇਖੋ, ਚਲੋ ਮੈਂ ਕਿਸੇ ਦਾ ਇੱਕ ਪਾਰਟਿਕੂਲਰ ਬੰਦੇ ਦਾ ਨਾਂ ਨਹੀਂ ਲੈਂਦੀ ਆ, ਇੱਥੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਵੀ ਖੜੇ ਸੀਗੇ, ਜਿਨ੍ਹਾਂ ਦਾ ਫਰਜ਼ ਬਣਦਾ ਸੀਗਾ ਉਸ ਟਾਈਮ ਦੇ ਉੱਤੇ ਪੁਲਿਸ ਨੂੰ ਬੁਲਾਉਂਦੇ ਜਾਂ ਜੋ ਉਹਨਾਂ ਕੋਲ ਸਰਦਾ ਬਣਦਾ ਕਰਦੇ, ਨਹੀਂ ਕੀਤਾ। ਈਵਨ ਤਾਂ ਅੰਦਰ ਚਲ ਕੇ ਕੁੰਡੇ ਮਾਰ ਲਏ ਆਪਣੇ।
ਹੂੰ
ਇਹ ਤਾਂ ਮੈਂ ਜਿੱਦਾਂ ਵੀ ਜੋ ਵੀ ਆ, ਮੈਂ ਹਨਾ ਜਿਹੜੇ ਮੇਰੇ ਕੰਟੈਕਟਸ ਯੂਜ਼ ਕਰਕੇ ਤੇ ਮੈਂ ਪੁਲਿਸ ਨੂੰ ਬੁਲਾਇਆ ਵਾ। ਮੈਂ ਹਰ ਆਫਿਸਰ ਨੂੰ, ਕਮਿਸ਼ਨਰ, ADCP ਹਨਾ, ਹਰ ACP, SHO, ਸਾਰਿਆਂ ਨੂੰ ਮੈਂ ਵੀਡੀਓਜ਼ ਬਣਾ ਕੇ ਭੇਜੀਆਂ। ਆਫਟਰ that 11:30 ਦੀ ਲੜਾਈ ਹੋਈ ਤੇ 1:30 ਵਜੇ ਜਾ ਕੇ ਪੁਲਿਸ ਆਈ ਆ।
ਹੂੰ ਸੇਫ ਮੰਨਦੇ ਆ ਅੱਜ ਕੱਲ ਇਸ ਜਿਸ ਤਰ੍ਹਾਂ ਦਾ ਮਾਹੌਲ ਚੱਲਦਾ ਪਿਆ, ਸੇਫ ਮੰਨਦੇ ਆ ਆਪਣੇ ਆਪ?
ਬਿਲਕੁਲ ਨਹੀਂ, 1% ਨਹੀਂ ਸੇਫ ਮੰਨਦੀ ਮੈਂ ਕਿਸੇ ਚੀਜ਼ ਨੂੰ, ਠੀਕ ਹੈ ਨਾ। ਅੱਜ ਮੈਂ ਦੇਖੋ ਜੀ, ਮੈਂ ਇਹ ਇੱਕ ਮੇਰੇ ਲਈ ਚੈਲੰਜ ਹੀ ਆ, ਮੈਂ ਖੜੀ ਹੋਈ ਆ ਨਾ, I don't know ਕਿ ਕੱਲ ਨੂੰ ਮੇਰੇ ਨਾਲ ਕੋਈ ਹੋਣਾ ਕਿ ਨਹੀਂ ਹੋਣਾ ਨਾ।
ਮੈਂ ਉਹ ਉਸੇ ਗੱਲ ਤੇ ਆਣਾ ਸੀ, ਤੁਹਾਨੂੰ ਡਰ ਨਹੀਂ ਲੱਗਿਆ ਜਾਂ ਫਿਰ ਹੁਣ ਨਹੀਂ ਡਰ ਲੱਗਦਾ ਪਿਆ ਕਿ ਮੈਂ ਉਹਨਾਂ ਤੇ ਹਮਲਾ ਕਰ ਸਕਦੇ ਆ ਇੰਨੇ ਜਣੇ ਆ ਕੇ, ਕੱਲ ਨੂੰ ਤੁਹਾਨੂੰ ਕੋਈ ਨੁਕਸਾਨ ਪਹੁੰਚਾ ਦੇਣ ਫਿਰ?
ਦੇਖੋ ਜੀ, ਪਰਮਾਤਮਾ ਤੋਂ ਡਰਦੇ ਬਸ, ਹੋਰ ਨਹੀਂ ਮੈਂ ਡਰਨਾ ਕਿਸੇ ਕੋਲ, ਸਿੱਖਿਆ ਹੀ ਨਹੀਂ ਹੈ ਮੈਂ ਡਰਨਾ। ਫੌਜੀ ਦੀ ਧੀ ਆ ਮੈਂ, ਮੈਂ ਡਰਨਾ ਬਿਲਕੁਲ ਨਹੀਂ ਸਿੱਖਿਆ ਕਿਸੇ ਕੋਲੋਂ, ਠੀਕ ਹੈ ਨਾ। ਪਰ ਆਪਾਂ ਜਿਹੜਾ ਨਜਾਇਜ਼ ਕਿਸੇ ਨਾਲ ਧੱਕਾ ਹੁੰਦਾ ਹੋਊਗਾ, ਉਹ ਨਹੀਂ ਜੋ ਬਰਦਾਸ਼ਤ ਹੁੰਦਾ, ਭਾਵੇਂ ਉਹ ਕੋਈ ਵੀ ਆ।
ਚੰਗਾ ਵਾ, ਮਾੜਾ ਵਾ, ਕੋਈ ਵੀ ਆ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਆਏ ਸੀਗੇ, ਚਲੋ ਠੀਕ ਹੈ, ਉਹਨਾਂ ਦੇ ਮੈਂ thanks ਕਰਦੀ ਹਾਂ ਕਿ ਉਹ ਲੋਕ ਆਏ ਆ। ਜਿੰਨਾ ਵੀ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਉਹਦੇ ਰਿਗਾਰਡਿੰਗ ਉਹ ਉਸ ਟਾਈਮ ਤੇ ਆਏ ਨੇ, ਉਹਨਾਂ ਨੇ ਵੈਰੀਫਾਈ ਕੀਤਾ, ਬਟ ਹਜੇ ਤੱਕ ਸਾਨੂੰ ਮਤਲਬ ਲਾਈਕ ਮੈਨੂੰ ਕੋਈ ਪਾਰਟਿਕੂਲਰ ਕੋਈ ਰਿਸਪੌਂਸ ਨਹੀਂ ਦਿੱਤਾ ਇਸ ਚੀਜ਼ ਦਾ ਵੀ ਉਹਨਾਂ ਨੇ ਕੋਈ ਬੰਦੇ ਅਰੈਸਟ ਕੀਤੇ ਆ ਜਾਂ ਕੋਈ ਗੱਲ ਆ ਜਾਂ ਕੋਈ ਬਾਤ ਆ ਨਾ, ਹਜੇ ਇਹੋ ਜਿਹਾ ਕੁਝ ਨਹੀਂ ਹੋਇਆ ਹੈਗਾ ਵਾ। ਸਿਰਫ ਆਏ ਨੇ, ਮਤਲਬ ਵੱਖਰੇ ਵੱਖਰੇ ਪੁਲਿਸ ਸਟੇਸ਼ਨਸ ਤੋਂ, ਥਾਣੇ ਤੋਂ ਆਏ ਨੇ ਤੇ ਆਪਣਾ ਆ ਕੇ ਜਾਇਜ਼ਾ ਕਰਕੇ ਚਲੇ ਗਏ ਨੇ, ਬਟ ਹਜੇ ਉਹਨਾਂ ਨੇ ਕੋਈ ਪਾਰਟਿਕੂਲਰ ਕੋਈ ਦੱਸਿਆ ਨਹੀਂ ਸਾਨੂੰ।
ਚਲੋ ਦੇਖਦੇ ਹਾਂ ਕਿ ਪੁਲਿਸ ਕਾਰਵਾਈ ਕੀ ਕਰਦੀ ਹੈ, ਪੁਲਿਸ ਕੋਲੋਂ ਵੀ ਅਸੀਂ ਜ਼ਰੂਰ ਜਾਣਾਂਗੇ। ਜੀ ਬੋਲੋ ਬੋਲੋ।
ਇੱਕ ਮੈਂ ਨਾ ਆਪਣੇ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰਨਾ ਚਾਹੁੰਦੀ ਆ ਕਿ ਪਲੀਜ਼ ਸਾਡੀ ਹੱਥ ਜੋੜ ਕੇ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ ਏਰੀਆ ਦੀ ਜਿਹੜੀ ਚੌਂਕੀ ਆ ਉਹਨੂੰ ਬਹਾਲ ਕਰ ਦਿੱਤਾ ਜਾਵੇ। ਇਹ ਮਹੀਨੇ ਦੇ ਵਿੱਚ ਤੀਜਾ ਇਨਸੀਡੈਂਟ ਹੋ ਗਿਆ ਵਾ। ਦੋ ਵਾਰ ਇੱਥੇ ਬੰਦੇ ਵੱਢੇ ਗਏ ਕਿਰਪਾਨਾਂ ਦੇ ਨਾਲ, ਤੀਜਾ ਇਹ ਕੰਮ ਹੋ ਗਿਆ ਵਾ। ਕੋਈ ਕਿਸੇ ਨੂੰ ਇੱਥੇ ਡਰ ਖੌਫ ਨਹੀਂ ਹੈਗਾ ਵਾ। ਇੱਥੇ ਛੋਟੇ ਛੋਟੇ ਬੱਚੇ ਜਿਹੜੇ ਆ gundagardi ਕਰਦੇ ਪਏ ਨੇ ਤੇ ਇਹ ਚੌਂਕੀ ਜਿਹੜੀ ਆ ਨਾ, ਇਹ ਮਤਲਬ ਇਹਨੂੰ ਬਹਾਲ ਕਰ ਦਿਓ।
ਬਿਲਕੁਲ ਬਿਲਕੁਲ, ਅਸੀਂ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਚੌਂਕੀਆਂ ਜਿਹੜੀਆਂ ਨੇ ਉਹ ਬਹਾਲ ਕੀਤੀਆਂ ਜਾਣ ਤਾਂ ਜੋ ਕ੍ਰਾਈਮ ਰੁਕ ਸਕੇ। ਕੀ ਮੰਗ ਕਰਦੇ ਹੋ ਤੁਸੀਂ? ਕੀ ਮੰਗ ਕਰਦੇ ਹੋ?
ਇਨਸਾਫ ਇਨਸਾਫ ਦਵਾ, ਹਾਂਜੀ, ਇਨਸਾਫ।
ਤਾਂ ਬਿਲਕੁਲ ਇਹ ਲੜਕੀਆਂ ਨੇ ਘਰ 'ਚ ਜੇਕਰ ਕੰਮ ਕਰਨ ਵਾਸਤੇ ਨਿਕਲਣਗੀਆਂ ਤਾਂ ਜੇਕਰ ਇਸ ਤਰ੍ਹਾਂ ਦੀ ਘਟਨਾ ਇਹਨਾਂ ਨਾਲ ਵਾਪਰੇਗੀ, ਕੰਮ ਜਿਹੜਾ ਮਰਜ਼ੀ ਕੋਈ ਕਰਦਾ ਹੋਵੇ, ਪਰ ਆਪਣੇ ਢਿੱਡ ਦੀ ਅੱਗ ਬੁਝਾਉਣ ਵਾਸਤੇ, ਆਪਣੀ ਰੋਟੀ ਚਲਾਉਣ ਵਾਸਤੇ ਹਰ ਕੋਈ ਕਿਤੇ ਨਾ ਕਿਤੇ ਅਗਾਂਹ ਜ਼ਰੂਰ ਵੱਧਦਾ ਹੈ। ਪਰ ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨਗੀਆਂ ਤਾਂ ਮੇਰੇ ਹਿਸਾਬ ਦੇ ਨਾਲ ਸ਼ਾਇਦ ਕੋਈ ਆਪਣੇ ਘਰ ਤੋਂ ਬਾਹਰ ਨਿਕਲ ਕੇ ਕੰਮ ਕਰੇਗਾ।